New York ਦੇ ਮਸ਼ਹੂਰ richmond hill Gurdwara ਸਾਹਿਬ ਵਿਖੇ ਹੋਏ ਝਗੜੇ ਦੌਰਾਨ ਸਿੱਖਾਂ ਵੱਲੋਂ ਦਸਤਾਰ ਦੀ ਬੇਅਦਬੀ ਕੀਤੀ ਗਈ। ਦਰਅਸਲ ਇਹ ਲੜਾਈ ਪ੍ਰਧਾਨਗੀ ਨੂੰ ਲੈ ਕੇ ਹੋਈ, ਜਿਸ ਵਿੱਚ ਹਰਭਾਗ ਸਿੰਘ ਨਾਮ ਦੇ ਵਿਅਕਤੀ ਨੇ ਗੁਰੂ ਹਜ਼ੂਰੀ ਵਿੱਚ ਕਥਾ ਸਮਾਪਤੀ ਤੇ ਸਾਬਕਾ ਪ੍ਰਧਾਨ Gurdwara Sikh culture society Gurdev Singh Kang ਤੇ ਹਮਲਾ ਕਰ ਦਿੱਤਾ। ਦਰਅਸਲ ਹਰਭਾਗ ਸਿੰਘ ਅਤੇ ਉਸਦੇ ਸਾਥੀ ਗੁਰੂ ਗੋਲਕ ਤੇ ਚੌਧਰ ਚਾਹੁੰਦੇ ਸਨ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੁਰਦੁਆਰੇ ਦਾ ਸ਼ਾਂਤ ਮਾਹੌਲ ਇੱਕਦਮ ਹੀ ਅਖਾੜੇ ਵਿੱਚ ਬਦਲ ਗਿਆ। ਹੈਰਾਨੀ ਦੀ ਗੱਲ ਹੈ ਕਿ ਕੁਝ ਸਮਾਂ ਪਹਿਲਾਂ ਹੀ ਟਾਈਮਜ਼ ਸਕੁਏਅਰ ਦੇ ਵਿੱਚ ਇੱਕ ਆਯੋਜਨ ਕਰਕੇ ਸਿੱਖਾਂ ਵੱਲੋਂ ਗੈਰ ਸਿੱਖ ਕਮਿਊਨਿਟੀ ਦੇ ਲੋਕਾਂ ਦੇ ਸਿਰਾਂ ਤੇ ਹਜ਼ਾਰਾਂ ਦਸਤਾਰਾਂ ਸਜਾਈਆਂ ਗਈਆਂ ਸਨ, ਜਿਸ ਦੀ ਪੂਰੇ ਵਿਸ਼ਵ ਵਿੱਚ ਚਰਚਾ ਹੋਈ ਸੀ। ਪਰ ਉਸੇ ਹੀ ਜਗ੍ਹਾ ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਿੱਖਾਂ ਦੁਆਰਾ ਇਸ ਤਰ੍ਹਾਂ ਦਸਤਾਰ ਦਾ ਨਿਰਾਦਰ ਕਰਨਾ ਇੱਕ ਸ਼ਰਮਨਾਕ ਗੱਲ ਹੈ। ਇੰਨਾ ਹੀ ਨਹੀਂ, ਦਸਤਾਰ ਦੀ ਬੇਅਦਬੀ ਇੱਕ ਪਾਸੇ, ਪਰ ਜਦ ਪੁਲਿਸ ਕਾਰਵਾਈ ਲਈ ਗੁਰਦੁਆਰੇ ਵਿੱਚ ਨੰਗੇ ਸਿਰ ਅਤੇ ਜੁੱਤੀਆਂ ਪਾ ਕੇ ਦਾਖਲ ਹੋਈ ਤਾਂ ਵੀ ਕਿਸੇ ਸਿੱਖ ਵੱਲੋਂ ਕੋਈ ਇਤਰਾਜ਼ ਨਾ ਜਤਾਇਆ ਗਿਆ। ਬੜੇ ਹੀ ਸ਼ਰਮ ਦੀ ਗੱਲ ਹੈ ਸਿੱਖ ਭਾਈਚਾਰੇ ਲਈ, ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਮਝਾਉਣ ਦੀ ਬਜਾਏ ਗੋਲਕ ਪਿੱਛੇ ਲੜ ਕੇ ਨੌਜਵਾਨਾਂ ਦਾ ਧਿਆਨ ਗੁਰੂ ਘਰ ਤੋਂ ਹਟਾ ਰਿਹਾ ਹੈ। Bureau report, TV Punjab.